ਸੂਬੇ ਦੇ ਵਿੱਚ ਹੋ ਰਹੀਆਂ ਲੁੱਟਾਂ ਖੋਹਾਂ ਦੀ ਗਿਣਤੀ ਆਏ ਨਾ ਦਿਨ ਵੱਧਦੀ ਜਾ ਰਹੀ ਹੈ। ਬਿਲਕੁਲ ਲੁਟੇਰੇ ਨੇ ਜਿਹੜੇ ਬੇਖੌਫ ਘੁੰਮਦੇ ਨਜ਼ਰ ਆ ਰਹੇ ਨੇ। ਤਾਂ ਤਸਵੀਰਾਂ ਨੇ ਜਿਹੜੀਆਂ CCTV ਕੈਮਰਾ ਦੇ ਵਿੱਚ ਵੀ ਕੈਦ ਹੋਈਆਂ ਨੇ। ਦੇਖੋ ਕਿਸ ਤਰੀਕੇ ਦੇ ਨਾਲ ਜਿਹੜੇ ਲੁਟੇਰੇ ਨੇ ਹੁਣ ਗਨ ਪੁਆਇੰਟ ਦੇ ਉੱਤੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ। ਹਾਲਾਂਕਿ ਆਮ ਵਿਅਕਤੀ ਦੇਖ ਕੇ ਡਰ ਜਾਂਦਾ ਹੈ ਕਿ ਕਿਤੇ ਸਾਨੂੰ ਜਾਨੋਂ ਨਾ ਮਾਰ ਦੇ। ਤਾਂ ਬਿਲਕੁਲ ਗਨ ਪੁਆਇੰਟ ਦੀ ਨੋਕ ਤੇ ਹੈ ਜਿਹੜਾ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਦੇਰ ਰਾਤ ਕੁਝ ਨੌਜਵਾਨਾਂ ਦੇ ਵੱਲੋਂ ਅੰਮ੍ਰਿਤਸਰ ਦੇ ਮਹਾ ਸਿੰਘ ਚੌਂਕ ਦੇ ਵਿੱਚ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਜਿਸ ਦੀ ਕਿ CCTV ਸਾਹਮਣੇ, ਜਿਸ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਰਿਹਾ ਹੈ ਕਿ ਕਿਸ ਤਰ੍ਹਾਂ ਜਿਹੜੇ ਨੌਜਵਾਨ ਨੇ ਆਪਣੀ ਮੋਟਰਸਾਈਕਲ ਤੇ ਸਵਾਰ ਹੁੰਦੇ ਨੇ। ਸਾਰੀ ਘਟਨਾ CCTV ਕੈਮਰਾ ਦੇ ਵਿੱਚ ਕੈਦ ਹੁੰਦੀ ਹੈ ਤੇ ਜੀ ਹਾਂ, ਮਹਿਲਾਵਾਂ ਤੋਂ ਲੁੱਟ ਖੋਹ ਕਰਦੇ ਨੇ। ਉਸ ਤੋਂ ਬਾਅਦ ਇੱਕ ਵਿਅਕਤੀ ਨੂੰ ਵੀ ਹੈ ਜਿਹੜਾ ਗਨ ਪੁਆਇੰਟ ਦੀ ਨੋਕ ਤੇ ਉਸ ਕੋਲੇ ਜਿੰਨੇ ਵੀ ਪੈਸੇ ਹੁੰਦੇ ਨੇ ਸਾਰੇ ਲੈ ਕੇ ਰਫੂ ਚੱਕਰ ਹੋ ਜਾਂਦੇ ਨੇ। ਤਾਂ ਬਿਲਕੁਲ ਮਾਮਲਾ ਜਿਹੜਾ ਅੰਮ੍ਰਿਤਸਰ ਤੋਂ ਸਾਹਮਣੇ ਹੈ, ਜਿੱਥੇ ਗਨ ਪੁਆਇੰਟ ਦੀ ਨੋਕ ਦੇ ਉੱਤੇ ਲੁੱਟ ਖੋਹ ਕੀਤੀ ਜਾਂਦੀ ਹੈ। ਹਾਲਾਂਕਿ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ।